ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੀ ਹੋਵੋਗੇ। ਤੇ ਅਸੀਂ ਮਿਲਾਉਣੇ ਤੁਹਾਨੂੰ ਆਪਣੇ ਕਿਤੇ ਖਾਸ ਭੈਣ ਭਰਾ ਦੇ ਨਾਲ। ਤੇ ਕੌਣ ਹੈਗਾ ਉਹ ਭੈਣ ਭਰਾ? ਉਹ ਹੈਗੀ ਆ ਸਾਡੀ ਬੀਰੀ ਆਂਟੀ, ਸਾਡੀ ਮੰਮੀ ਦੀ ਸਹੇਲੀ ਗਾ, ਸਾਡੀ ਵੀ ਸਹੇਲੀ ਸੀਗੀ। ਤੇ ਉਹਨਾਂ ਨੂੰ ਸੁਨੇਹਾ ਭੇਜਿਆ ਵੀ ਆਇਓ ਘਰ ਨੂੰ। ਉਹ ਹੁਣ ਬੈਲ ਵੱਜ ਗਈ ਥੱਲੇ, ਤੇ ਆਉਂਦੇ ਆ। ਤੇ ਆਓ ਮਿਲਦੇ ਆ ਤੇ ਤੁਹਾਨੂੰ ਵੀ ਮਿਲਾਉਂਦੇ ਆ ਤੇ ਕੁਛ ਕਰਦੇ ਆ ਪੁਰਾਣੀਆਂ ਗੱਲਾਂ ਬਾਤਾਂ, ਕੁਛ ਯਾਦਾਂ ਤਾਜ਼ੀਆਂ ਕਰਦੇ ਆ। ਮਿਲਦੇ ਆ ਬੀਰੀ ਆਂਟੀ ਨੂੰ, ਨਵਰਾਜ ਨੂੰ ਵੀ ਮਿਲਾਉਂਦੇ ਆ। ਜਦੋਂ ਪਹਿਲਾਂ ਆਏ ਸੀ ਉਦੋਂ ਨਵਰਾਜ ਵੀ ਛੋਟਾ ਸੀ, ਉਹਨੂੰ ਨਹੀਂ ਸੀ ਪਛਾਣ। ਹੁਣ ਦੇਖਦੇ ਆ ਕੀ ਰਿਐਕਸ਼ਨ ਆ ਨਵਰਾਜ ਦਾ ਵੀ ਆਂਟੀ ਨੂੰ ਦੇਖ ਕੇ, ਭਲਾ ਬੁਲਾਉਂਦਾ ਕਿ ਨਹੀਂ ਬੁਲਾਉਂਦਾ।
ਸਤਿ ਸ਼੍ਰੀ ਅਕਾਲ ਸਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਵਾ ਬਹੁਤ ਠੰਡੀ ਵਗਦੀ ਆ, ਮੌਸਮ ਥੋੜਾ ਜਿਹਾ ਖਰਾਬ ਜਿਹਾ ਹੀ ਆ, ਬੱਦਲ ਜਿਹੇ ਆ। ਤੇ ਚੱਲਦੇ ਆ ਥੱਲੇ।
ਮੈਂ ਪਹਿਲਾਂ ਮੈਂ ਪਹਿਲਾਂ ਖਾਦੀ ਕੇਕ।
ਵਲੌਗ ਨੂੰ ਪੂਰਾ ਦੇਖਿਓ, ਵੀਡੀਓ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਭੁੱਲਣਾ। ਠੀਕ ਆ?
ਯਾ ਸਬਸਕ੍ਰਾਈਬ ਕਰੋ ਚੈਨਲ ਟੂ।
ਹਾਂਜੀ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਤੇ ਆਪਾਂ ਚੱਲਦੇ ਆ ਥੱਲੇ, ਬੀਰੀ ਆਂਟੀ ਨਾਲ ਕਰਦੇ ਆ ਮੁਲਾਕਾਤ।
ਐ ਮੇਰੇ
ਚਾਰ ਸਾਲਾਂ ਬਾਅਦ ਬੀਰੀ ਨੂੰ ਮਿਲਣਾ ਹੈ। ਬੀਰੀ ਵੀ ਐਕਸਾਈਟਡ ਆ ਤਾਂ ਅਸੀਂ ਵੀ ਐਕਸਾਈਟਡ ਆ। ਆ ਜਾਓ ਚੱਲੀਏ ਥੱਲੇ। ਹੋਰ ਕਿੱਦਾਂ ਬੀਰੀ ਫਿਰ? ਇਹ ਸਾਡੀ ਬੀਰੀ ਆ। ਕੌਣ ਆ ਸਤਿੰਦਰ ਇਹ? ਕਿ ਬੀਰੀ ਆਂਟੀ? ਬੀਰੀ ਆਂਟੀ ਤੇਰੀ ਦਾਦੀ ਦੀ ਸਹੇਲੀ ਆ।
ਸਤਿ ਸ੍ਰੀ ਅਕਾਲ।
ਹਾਂ।
ਆ ਜਾਓ ਜੀ, ਬੈਠੋ। ਹਾਂ, ਬਹਿ ਜਾ ਵੀਰੋ। ਆ ਜਾਓ। ਕਿੱਦਾਂ ਘਰ ਪਰਿਵਾਰ?
ਠੀਕ ਹੈ, ਸਾਰੇ ਠੀਕ ਠਾਕ।
ਸੀਮਾ ਠੀਕ ਆ?
ਤੇ ਨਾਲ ਠੀਕ ਹੈ ਜਾਂਦਾ।
ਦੰਦ ਕਿੱਥੇ ਗਏ ਆ?
ਦੰਦ ਮੈਂ ਕਢਾ
ਹਾਂ, ਤਾਂ ਹੀ ਮੂੰਹ ਫਿਰ ਬਦਲਿਆ ਬਦਲਿਆ ਲੱਗਦਾ।
ਆਹੋ, ਹੁਣ ਮੈਂ ਲਵਾਉਣੇ ਆ।
ਹਾਂ, ਦੰਦ ਲਵਾਉਣੇ ਨਹੀਂ ਹੁਣ?
ਲਵਾਉਣੇ
ਕਦੋਂ?
ਹੁਣ ਲਵਾਉਣੇ ਹੈ, ਹਜੇ ਆਹ ਕਢਾਉਣੇ ਆ, ਦੋ ਰਹਿੰਦੇ ਆ ਤਾਂ।
ਹੁਣ ਤਨਖਾਹ ਆਈ ਤਾਂ ਦੰਦ ਲਵਾ ਲਾ। ਅੱਛਾ, ਸਾਰੇ ਕਢਾ ਕੇ ਦੁਬਾਰਾ ਦੋਵੇਂ ਪੀੜ ਲਵਾਉਣੇ।
ਹੂੰ, ਉਹ ਖਰਾਬ ਹੋ ਗਏ ਸੀ, ਸੂਏ ਜਿਹੇ ਸੀਗੇ।
ਨਹੀਂ ਦੁਖਦੇ ਸੀ? ਹੂੰ। ਦੱਸ ਫਿਰ ਪੁਰਾਣੀ ਕੋਈ ਗੱਲਬਾਤ ਸੁਣਾ।
ਅੰਕਲ ਵਾ ਆ ਕੁੱਕ ਜਿਹਾ ਲੱਗਾ ਸੀ ਤਾਂ ਕਰਕੇ ਉਹਨਾਂ ਹੋ ਗਏ।
ਹਾਂ।
ਹਮ, ਪੁਰਾਣੀ ਗੱਲਬਾਤ ਠੀਕ ਆ, ਸਾਰੇ ਠੀਕ ਠਾਕ।
ਹੂੰ, ਪੁਰਾਣੀ ਸਾਡੀ ਮੰਮੀ ਦੇ ਵੇਲੇ ਦੀ ਕੋਈ ਗੱਲਬਾਤ ਸੁਣਾ।
ਮੰਮੀ ਦੇ ਵੇਲੇ ਦੀਆਂ
ਮੰਮੀ ਸਾਡੀ ਕੇ ਪੱਕੀ ਸਹੇਲੀ ਸੀ।
ਤੇਰਾ ਤੇ ਕਰਦੀ ਸੱਚੀ ਬਹੁਤ ਕਰਦੀ ਸੀ ਉਹਦਾ ਤੇ ਮੈਂ ਹਨਾ ਰਾਜਵੀਰ ਨੂੰ ਕਹਿੰਦੀ ਹਾਂ, ਮੈਂ ਕਹਿਣਾ ਮੈਨੂੰ ਕੱਟ, ਉਹਨੇ ਕਹਿਣਾ ਏਦਾਂ ਪਿੰਨੀਆਂ ਬਣਾ ਲਾ।
ਹਾਂ, ਮਾ- ਮਾਮੀ ਕੇ ਸਾਡੀ।
ਮੈਂ ਕਿਹਾ ਮੈਂ ਉਹਦੇ ਕੋਲੋਂ ਸਿੱਖੀਆਂ ਹੋਈਆਂ, ਚੱਲ ਏਦਾਂ ਬਣਾ ਲਾ।
ਹੂੰ। ਅਸੀਂ ਅਸੀਂ ਵੀ ਤਾਂ ਮੰਮੀ ਨੂੰ ਦੇਖ ਦੇਖ ਕੇ ਬਣਾਉਣੀ ਅਸੀਂ ਕਿ ਸਾ- ਸਾਨੂੰ ਕਿਹੜਾ ਚੱਜ ਸੀਗਾ, ਦਿਮਾਗ 'ਚ ਆ ਵੀ ਹਾਂ ਸਾਡੀ ਮੰਮੀ ਇਦਾਂ ਚੀਜ਼ ਬਣਾਉਂਦੀ ਸੀ।
ਆਹ ਬਣਾਉਣੀਆਂ ਸੀ ਤੇ ਮੈਂ ਨੌਕਰੀ ਮੈਂ ਮੇਰਾ ਉਹਨੇ ਕੀਤਾ ਵੀ ਬਹੁਤ ਸੀਗਾ। ਮੈਂ ਕੋਈ ਦੁਕਾਨ ਤੋਂ ਜਾ ਕੇ ਕੱਪੜਾ ਲਿਆ ਹੀ ਨਹੀਂ ਸੀ ਕੁੜੀਆਂ ਵਿਆਹੀਆਂ ਨਾ।
ਹੂੰ।
ਮੈਂ ਘਰ ਵੀ ਗੱਲ ਕਰਦੀ ਸੀ, ਮੈਂ ਕਿਹਾ ਮੈਂ ਨਹੀਂ ਕੋਈ ਦੁਕਾਨ ਤੋਂ ਖਰੀਦੇ ਕੱਪੜਾ। ਦੇ ਲਾ ਮੈਨੂੰ ਉਹਨੇ ਲੀੜੇ ਲੂੜੇ ਦੇਈ ਜਾਣੇ, ਕਹਿਣਾ ਤੂੰ ਕਮੇਟੀਆਂ ਮੇਰੀਆਂ ਉਹ ਪਵਾਉਂਦੀ ਰਹੀ ਤੇ ਕੁੜੀਆਂ ਦੇ ਮੈਂ ਕੱਢ ਕੇ ਦਾਜ ਬਣਾ ਕੇ ਦੇ ਦਿੱਤੇ ਹਨਾ।
ਹਾਂਜੀ, ਇਦਾਂ ਹੀ ਹੁੰਦਾ ਆ। ਅਕਲ ਮੱਤ ਹੀ ਦਿੰਦਾ ਕੋਈ ਕਿਸੇ ਨੂੰ ਚੰਗੀ ਵੀ ਇਦਾਂ ਨਹੀਂ ਕਰਿਓ, ਇਦਾਂ ਕਰ ਲਓ।
ਆਹੋ, ਜੇ ਬਣਾ ਕੇ ਰੱਖੇ ਹੋਏ ਸੀ ਤਾਂ ਉਹਨੇ ਮੈਨੂੰ ਦੇ ਦਿੱਤੇ, ਕਹਿੰਦੀ ਵੀ ਲੈ।
ਚੱਲ ਤੇਰਾ ਸਾਰਾ ਪਿੰਡ ਹੀ ਕਰਦਾ ਆ, ਚੱਲ ਤੂੰ ਵੀ ਸਾਰਿਆਂ ਦੇ ਆਖੇ ਲੱਗ ਜਾਂਦੀ ਆ।
ਕਮੇਟੀਆਂ ਉਹਨੇ ਪਵਾਈਆਂ। ਸਾਰੇ ਨੇ ਆਖੇ ਲੱਗ ਪੁੱਛ ਲਾ ਰਾਜਵੀਰ ਨੂੰ। ਮੈਂ ਕਿਹਾ ਚੱਲ ਤਾਂ ਬਣਾ ਕੇ ਭੇਜੀਏ।
ਆਹ ਤੈਨੂੰ ਫਿਰ ਵੀਡੀਓ ਪਾਉਂਗੀ YouTube ਤੇ, ਵੇਖੀ ਫਿਰ ਬੀਰੀ ਬੀਰੀ ਹੋਈ ਹੋਣੀ ਆ ਸਾਡੀ ਬੀਰੀ।
ਆਈ ਕਹਿੰਦਾ ਈ।
ਸਾਡੀ ਬੀਰੀ ਆ ਇਹ, ਪਤਾ ਤੈਨੂੰ? ਹਾਂ, ਬੀਰੀ ਆਂਟੀ ਆ ਇਹ।
ਬੀਰੀ ਆਂਟੀ।
ਉਹਨੂੰ ਪਤਾ।
ਇਹ ਜਰਦਾ ਬੜਾ ਸਵਾਦ ਬਣਾਉਂਦੀ ਹੁੰਦੀ ਆਂਟੀ। ਸਤਿੰਦਰ ਸਕੂਲ ਜਾਂਦਾ ਹੁੰਦਾ ਸੀ ਤੇ ਖਾਂਦਾ ਹੁੰਦਾ ਸੀ।
ਉਹਨੇ ਕਹਿਣਾ ਮੈਂ ਖਾਣਾ ਹੀ ਜਰਦਾ ਆ, ਹੋਰ ਨੀ ਕੁਛ ਖਾਣਾ।
ਹਾਂ, ਸਾਰਾ ਕੁਛ ਸਾਰਾ ਕੁਛ ਪਤਾ ਤੈਨੂੰ?
ਮੈਂ ਦੱਸਦੀ, ਮੈਂ ਕਿਹਾ ਕਮੇਟੀਆਂ ਪਵਾਈਆਂ ਸੀ ਮੇਰੀ ਮਾਮੀ ਨੇ ਵੀ ਚੱਲ ਕੁੜੀਆਂ ਦੇ ਮੈਂ ਦਾਜ ਬਣਾ ਤੇ ਕੱਢ ਕੇ ਅੰਬਰੇ ਉਰੇ ਵੀ ਚੱਲ ਵਧੀਆ ਹੀ ਸੀ।
ਹਾਂ। ਆਹੋ। ਆਹੋ।
ਸਿਆਣੇ ਬੰਦੇ ਨੇ ਸਿਆਣੀ ਮੱਤ ਦੇਣੀ ਵੀ ਕੁਛ ਬਣਾ ਲਓ, ਤੁਹਾਡੇ ਧੀਆਂ ਪੁੱਤਾਂ ਦੇ ਗਾਂਹ ਕੰਮ ਆਊਗਾ।
ਆਹੋ, ਤੇ ਬਹੁਤ ਕਰਦੀ ਸੀ ਐਵੇਂ ਮੈਂ ਕਵਾਂ, ਮੇਰਾ ਅਹ, ਬਥੇਰਾ ਕਰਦੀ ਸੀਗੀ। ਮੈਂ ਐਵੇਂ ਹੁਣ ਕਵਾਂ ਉਹਦਾ ਮੂੰਹ ਢੱਕਿਆ ਹੋਇਆ ਤੇ ਮੇਰਾ ਨੰਗਾ ਆ, ਤੇ ਕੀਤਾ ਬਹੁਤ ਉਹਨੇ। ਮੈਂ ਉਹਦੇ ਗੁਣ ਗਾਉਂਦੀ ਆ। ਉਹਨੇ ਮੈਨੂੰ ਰੈਜਕ 'ਚ ਵੀ ਪਾਇਆ, ਮੈਨੂੰ ਕਹਿੰਦੀ ਤੂੰ ਨੌਕਰੀ ਤੇ ਵੀ ਲੱਗ, ਕੋਈ ਨਹੀਂ, ਕਹਿੰਦੀ ਅਸੀਂ ਦਿਨ ਵਿਚਾਰ ਕੇ ਕੰਮ ਕਰ ਲਾਂਗੇ ਤੇ ਐਤਵਾਰ ਰੱਖ ਲਿਆ ਕਰਾਂਗੇ, ਤੂੰ ਲੱਗ ਜ਼ਰੂਰ।
ਹਾਂਜੀ,
ਤੇ ਮੈਨੂੰ ਉਹਨੇ ਲਾਇਆ।
ਤੇਰੀਆਂ ਗੱਲਾਂ ਚੇਤੇ ਰਹਿ ਜਾਂਦੀਆਂ ਆ।
ਤੇ ਮੈਂ ਹੁਣ ਵੀ ਭੱਜੀ ਜਾਂਦੀ ਮਾੜਾ ਜਿਹਾ ਕਹਿੰਦੇ ਉਦੋਂ ਨੱਠੀ ਜਾਂਦੀ, ਮੈਂ ਰਾਤ ਹੋਵੇ ਰਾਤ ਨੂੰ ਜਾਣਾ।
ਹਾਂ, ਚੱਲ ਏਦਾਂ ਹੀ ਹੁੰਦਾ। ਹਾਂਜੀ, ਏਦਾਂ ਹੀ ਹੁੰਦਾ ਆ ਵੀ ਚੱਲ ਜੇ ਸੱਦਿਆ ਕਿਸੇ ਨੇ ਤੇ ਚੱਲ ਕਿਸੇ ਦੇ ਆਖੇ ਲੱਗ ਜਾਓ।
ਹੂੰ, ਇਹ ਹੁੰਦਾ ਆ।
ਹਾਂ, ਫਿਰ ਘਰੇ ਕੁਛ ਨੀ ਕਰਦੀ ਹੋਣੀ ਵਿਹਲੀ?
ਘਰੇ ਕੰਨੇ ਕਰੀਦਾ ਘਰੇ ਵੀ ਕੰਮ ਕਰ ਲੈਂਦੀ ਆ ਕੰਮ ਉਹ, ਰੋਟੀ ਪਾਣੀ ਕਰਨਾ ਕਰ ਲੈਂਦੀ, ਨਿਆਣੇ ਸਵੇਰ ਨੂੰ ਸਕੂਲੇ ਤੋਰਨੇ।
ਨੋ ਕਰ ਨਹੀਂ, ਨੋ ਕਰ ਹੀ ਲੈਂਦੀ ਹੋਣੀ। ਹਾਂ, ਦੋ ਨਿਆਣੇ।
ਇਹਦੇ ਅਹ, ਮੰਗੇ ਦੇ ਵੱਡੇ ਹੋਏ ਹੋਏ ਆ, ਇੱਧਰ ਰਾਣੇ ਚ ਰਹਿੰਦੇ।
ਹਾਂ, ਉਹਦੇ ਤੇ ਫਿਰ ਜਸ਼ਨ ਵੱਡਾ ਸੀਗਾ।
ਦੇਖਿਆ ਜਸ਼ਨ ਤੂੰ?
ਮੈਂ ਇੱਥੇ ਖੇਡਦੇ ਦੇਖੇ ਆ, ਗੁਰਦੁਆਰੇ ਦੇ ਮੂਹਰੇ ਖੇਡਦੇ ਸੀ।
ਅੱਛਾ, ਤੇਰੇ ਨਿਤਨ ਉਹ ਜਵਾਨ ਹੋਇਆ ਹਨਾ?
ਹਾਂਜੀ, ਛੋਟਾ।
ਛੋਟਾ ਨੌਂ ਕੁ ਸਾਲਾਂ ਦਾ ਆ।
ਅੱਛਾ,
ਆਹੋ, ਉਹ ਵੀ ਵਾਹਵਾ ਹੈ।
ਆਹੋ।
ਹੂੰ।
ਕਹਾਣੀ ਕੋਈ ਸਾਡੇ ਘਰ ਵਾਲਿਆਂ ਦੀ ਸੁਣਾ ਤੂੰ ਕੋਈ, ਕੀ ਸ਼ੈਤਾਨੀਆਂ ਕਰਦੇ ਹੁੰਦੇ ਸੀ?
ਕੋਈ ਨਹੀਂ ਤੂੰ।
ਗੁਰਜਿੰਦਰ ਦੀ ਸੁਣਾਓ।
ਗੁਰਜਿੰਦਰ ਭੈਣੇ ਇੱਕ ਵਾਰੀ ਇਹਨਾਂ ਨੂੰ ਉਹ ਪਰ ਅਪ੍ਰੈਲ ਫੂਲ ਜਿਹਾ ਮਨਾਉਂਦੇ ਹੁੰਦੇ ਸੀ ਨਾ, ਕਹਿੰਦਾ ਤੁਹਾਡੀ ਮੰਮੀ ਦਾ ਹੱਥ ਆ ਗਿਆ ਆ।
ਆਹੋ। ਅੱਛਾ, ਸਾਡੀ ਮੰਮੀ ਦਾ।
ਤੇ ਮੇਰਾ ਤੇ ਨਿਆ ਕੁੜੀਆਂ ਦੇ ਮਾਰਦੀਆਂ ਚੀਕਾਂ, ਭੱਜ ਗਈਆਂ ਤੁਹਾਡੇ ਘਰ ਨੂੰ।
ਹਾਂ, ਨਿਆਣਿਆਂ ਨੂੰ ਕਹਿੰਦਾ ਹੱਥ ਕਾਹਦੇ ਚ ਆ ਗਿਆ ਪੁੱਛਣਾ ਸੀ।
ਬੂਹੇ 'ਚ ਕਹਿੰਦਾ ਆ ਗਿਆ ਤੁਹਾਡੀ ਮੰਮੀ ਦਾ ਹੱਥ, ਵੱਢਿਆ ਗਿਆ ਆ।
ਅੱਛਾ, ਨਿੱਕਾ ਜਿਹਾ ਹੁੰਦਾ ਹੀ।
ਆਹੋ, ਨਿਆਣੇ ਭੱਜੇ ਗਏ ਰੋਂਦੇ ਕਲਾਉਂਦੇ, ਕਹਿੰਦਾ ਮੈਂ ਤਾਂ ਅਪ੍ਰੈਲ ਫੂਲ ਮਨਾਉਂਦਾ।
ਹਾਂ ਹਾਂ। ਤੇ ਰੱਖੜੀ ਬਣਾਉਣ ਕਦੋਂ ਆਉਂਦਾ ਹੁੰਦਾ? ਕਹਿੰਦਾ ਹੁੰਦਾ ਸੀ, ਮੈਂ ਪਬਜੀ ਕਹਿਣਾ ਬੀਰੀ ਤੋਂ ਰੱਖੜੀ ਬਣਾਉਣੀ ਆ।
ਹਾਂ, ਮੇਰੇ ਕੋਲ ਬਣਾਉਂਦਾ ਸੀ ਰੱਖੜੀ ਉਹ।
ਹਾਂ, ਫੁਲਕੇ ਦੀ ਉੱਨ ਦੀ ਰੱਖੜੀ ਬਣਾ ਕੇ ਲਿਜਾਂਦੀ ਹੁੰਦੀ ਸੀ।
ਹਾਂ, ਹੁਣ ਨਹੀਂ ਕਦੀ।
ਹੁਣ ਹੁਣ ਫਿਰ ਸਾਰੇ ਹੀ ਬਾਹਰ ਅੰਦਰ ਖਿਸਕ ਗਏ ਆ ਹਨਾ, ਫਿਰ ਏਦਾਂ ਹੁੰਦਾ।
ਬਾਹਰ ਅੰਦਰ ਆ। ਹਾਂ, ਚੱਲ ਮੈਨੂੰ ਯਾਦ ਕਰਦੇ ਹੀ ਆ ਸਾਰੇ ਹੀ।
ਨਹੀਂ, ਯਾਦ ਤਾਂ ਅਸੀਂ ਕਰੀਦਾ ਹੀ ਯਾਰ। ਹਾਂ
ਮੈਂ ਤਾਂ ਆਪ ਇੱਧਰ ਕਰਦੀ ਰਹਿੰਦੀ, ਪੁੱਛਦੀ ਰਹਿੰਦੀ ਰਾਜਵੀਰ ਨੂੰ।
ਹਾਂ, ਨਹੀਂ ਨਹੀਂ, ਵਧੀਆ, ਏਦਾਂ ਹੀ ਹਾਲ ਚਾਲ ਦਾ ਪਤਾ ਲੱਗਦਾ ਰਹਿੰਦਾ ਵੀ ਭੈਣ ਭਰਾ ਚਲੋ ਰਾਜੀ ਖੁਸ਼ੀ ਆ।
ਹਾਂ, ਏਦਾਂ ਹੀ ਆ,
ਏਦਾਂ ਹੀ ਹੁੰਦਾ ਹੈ, ਜਿਹਦਾ ਜਿਹਦੇ ਨਾਲ ਮਾੜਾ ਮੋਟਾ ਮੋਹ ਆ, ਰਹਿਣਾ ਹੀ ਚਾਹੀਦਾ ਆ।
ਸਹੀ ਆ। ਹੁਣ ਲੈ ਮੰਗੂ ਦੇ ਘਰ ਵਾਲੀ ਆਈ ਹੋਈ ਆ, ਇੰਨਾ ਕਰਦੀ ਆ ਕਿਤੇ ਬਹੁਤ ਜ਼ਿਆਦਾ ਹਨਾ।
ਹਾਂ। ਹਾਂਜੀ। ਹਾਂਜੀ, ਤੂੰ ਆਖੇ ਲੱਗਦੀ ਆ ਨਾ, ਤੈਨੂੰ ਸੱਦਦੇ ਤੂੰ ਭੱਜੀ ਜਾਂਦੀ ਆ।
ਉਹਨਾਂ ਵੀ ਆਹੋ, ਤੇ ਉਹਦਾ ਵੀ ਮੁੰਡਾ ਮੈਂ ਬਚਾਇਆ ਹੋਇਆ ਆ, ਬਿਮਾਰ ਹੋ ਗਿਆ ਸੀ ਜਦੋਂ, ਉਹ ਹੁਣ ਤੱਕ ਨਹੀਂ ਗੁਣ ਬਣਾਉਂਦਾ।
ਹਾਂਜੀ। ਹਾਂਜੀ।
ਉਹ ਤੁਹਾਡੀ ਚਾਚੀ ਜਿਹੜੀ ਖੂਹ ਵਾਲੀ ਆ ਨਾ, ਉਹ ਏਦਾਂ ਕਹਿੰਦਾ ਗੁਰਬਚਨ ਦਾ ਮੁੰਡਾ, ਉਹ ਕਹਿੰਦਾ ਮੈਂ ਆਪਣੇ ਵਿਆਹ 'ਤੇ ਉਹਨੂੰ ਸੱਦਣਾ ਤੇ ਮੈਂ ਪੁੱਛਣਾ ਆ ਵੀ ਗਿਫਟ ਕਿਹੜਾ ਲੈਣਾ ਆ।
ਹਾਂਜੀ। ਹਾਂ ਬੀਰੀ ਬਸ ਤਗੜੀ ਰਹਿ ਤੂੰ। ਹਾਂ। ਅੱਛਾ, ਬਸ ਫਿਰ ਸੋਚ ਕੇ ਰੱਖ।
ਮੈਂ ਕਿਹਾ ਸੋਚ ਕੇ ਦੱਸੂਗੀ।
ਆਹੋ, ਸੋਚ ਕੇ ਦੱਸੂਗੀ, ਸਹੀ ਗੱਲ ਆ। ਏਦਾਂ ਤਾਂ ਹੈਗਾ ਆ।
ਬਹੁਤ ਕਰਦੇ ਨਿਆਣੇ ਜਿਹਨਾਂ ਨੂੰ ਮੈਂ ਕਰਦੀ, ਉਹਦੇ ਵੀ ਉਹਦੇ ਵੀ ਮੈਂ ਉਹ ਵੀ ਜਦੋਂ ਹੋਇਆ ਸੀ ਉਦੋਂ ਮੈਂ ਪੋਤੜੇ ਉਹਦੇ ਧੋਤੇ ਆ।
ਫਿਰ ਤੂੰ ਕਿੰਨੇ ਸਾਲ ਹੋ ਗਏ ਇੱਥੇ, ਕਿੰਨੇ ਸਾਲ ਹੋ ਗਏ ਰਹਿੰਦੇ ਆ? ਹੂੰ, ਨਹੀਂ, ਕਿੰਨੇ ਸਾਲ ਹੋ ਗਏ ਇਸ ਪਿੰਡ ਚ ਆਇਆ ਨੂੰ?
ਸਾਨੂੰ ਆਇਆ ਨੂੰ ਵਾਹਵਾ ਚਿਰ ਹੋ ਗਿਆ ਹੋਣਾ।
ਨਿਆਣੇ ਕਿੱਡੇ ਕਿੱਡੇ ਸੀ?
ਨਿਆਣੇ ਮੇਰੇ ਅਹ, ਜਸਵਿੰਦਰ ਤੇ ਮੰਗਾ ਹੀ ਸੀਗਾ, ਛੋਟੇ ਛੋਟੇ।
ਅੱਛਾ, ਦੂਜੇ ਇੱਥੇ ਹੋਏ ਆ।
ਦੂਜੇ ਇੱਥੇ, ਜੱਸਾ ਵੀ ਇੱਥੇ ਹੋਇਆ, ਜੱਸੇ ਦਾ ਜਨਮ ਉੱਥੇ ਦਾ ਆਇਆ, ਹੋਇਆ ਇੱਥੇ ਆ ਕੇ, ਬਿੰਦੂ ਵੀ ਇੱਥੇ ਹੋਈ।
ਹੂੰ। ਹੂੰ।
ਵੀ ਛੋਟੇ ਛੋਟੇ ਸੀਗੇ, ਹੁਣ ਉਹਦੇ ਵਿਆਹ ਵੀ ਦਿੱਤੇ ਆ, ਨਿਆਣੇ ਵੀ ਉਹਨਾਂ ਦੇ।
ਚਿਰਾਂ ਦੇ ਆ ਫਿਰ, ਬਹੁਤ ਚਿਰਾਂ ਨਿਆਣਿਆਂ ਵਾਲੇ ਵੀ ਹੋ ਗਏ ਆ ਉਹ।
ਆਹੋ।
ਏਦਾਂ ਤਾਂ ਹੈਗਾ।
ਚੱਲ ਮੈਂ ਸਹੀ ਰਹਿ ਗਈ ਹਾਂ, ਕੁੜੀਆਂ ਵਿਆਹ ਲਈਆਂ, ਮੁੰਡੇ ਵਿਆਹ ਲਏ, ਠੀਕ ਹੈ ਨਾ।
ਹੂੰ ਹੂੰ।
ਜੇ ਮੇਰੇ ਵੀ ਮੁੰਡੇ ਨਸ਼ਿਆਂ ਨੂੰ ਲੱਗ ਜਾਂਦੇ ਤਾਂ ਕੁੜੀਆਂ ਮੇਰੀਆਂ ਇੱਥੇ ਰਹਿ ਜਾਣੀਆਂ ਸੀ ਉਹਨਾਂ ਨਾਲ। ਆਪਾਂ ਕਮਾਈ ਬਹੁਤ ਕੀਤੀ, ਲਾਈ ਵੀ ਆ।
ਸਹੀ ਗੱਲ। ਫਿਰ ਚੰਡ ਕੇ ਰੱਖੇ ਸੀ ਨਾ। ਚੱਲ ਫਿਰ ਉਹ ਗੱਲ ਸੁਣਾ ਦੇ ਬੱਸ ਤੇ ਚੜਨ ਵਾਲੀ।
ਹੁਣ ਨੀ ਮੈਂ ਸੁਣਾਉਂਦੀ।
ਨਹੀਂ, ਜਦੋਂ ਕਹਿੰਦੀ ਸੀ ਹਾਏ ਹਾਏ ਬੱਸ ਆ ਗਈ ਤੇ ਮੈਂ ਬੱਸ ਤੇ ਚੜਨਾ ਸੀ।
ਭੈਣ ਮੈਂ ਕਿਹਾ ਸੀ, ਮੈਂ ਕਹਿ ਬੈਠੀ, ਮੈਂ ਕਿਹਾ ਮੇਰਾ ਕੱਟਾ ਬਾਹਰ ਰਹਿ ਗਿਆ।
ਹੈ। ਹਾਂ। ਕੱਟਾ ਬਾਹਰ ਆਇਆ, ਕਹਿੰਦਾ ਬੀਬੀ ਬੱਸ ਕਿੰਨਾ ਲਈ ਆ?
ਉਹ ਮੈਨੂੰ ਮਾਮੀ ਬੋਲ ਬੋਲ ਕੇ ਹਟਾਇਆ, ਕਹਿੰਦੀ ਹੁਣ ਨਹੀਂ ਕਹਿਣਾ ਤੂੰ ਕੱਟਾ।
ਹਾਂ। ਹਾਂ, ਹਾਏ ਮੇਰਾ ਕੱਟਾ ਰਹਿ ਗਿਆ।
ਮੈਂ ਕਿਹਾ ਮੇਰਾ ਕੱਟਾ ਰਹਿ ਗਿਆ ਤਾਂ ਬੀਬੀ ਇਹ ਕਿਹੜਾ ਬੱਸ ਆ ਵੀ ਇਹ ਡੰਗਰਾਂ ਵਾਲੀ ਆ, ਬੰਦਿਆਂ ਵਾਲੀ ਆ।
ਕਹਿੰਦਾ ਪੁਰਾਣੀਆਂ ਗੱਲਾਂ ਕਰਨੀਆਂ ਸੀਗੀਆਂ ਵੀ ਕਿੱਦਾਂ ਦਾ ਸਮਾਂ ਸੀ, ਵਧੀਆ ਸੀਗਾ।
ਗੱਲਾਂ ਵੀ ਸਮਾਂ ਵਧੀਆ ਬੀਤਦਾ ਸੀ ਹਨਾ ਵੀ, ਉਹ ਵੀ ਸਮਾਂ ਨਿਕਲ ਗਿਆ।
ਆਹੋ। ਬਿਲਕੁਲ।
ਗਰੀਬੀ ਬਹੁਤ ਦੇਖੀ ਆ। ਮਾਮੀ ਦੇ ਦੇ ਪੱਤੀ, ਦੁੱਧ ਦੇ ਦੇ, ਗੁੜ ਵੀ ਹੈ ਨਹੀਂ ਘਰੇ।
ਹੂੰ।
ਦਾਲਾਂ ਵੀ ਬਥੇਰੀਆਂ ਦੇਣੀਆਂ ਨੇ, ਮੈਂ ਝਾੜਨੀਆਂ ਵੀ ਕੁੱਟਣੀਆਂ ਵੀ ਆਪ ਹੀ, ਤੇ ਮੈਨੂੰ ਵੀ ਉਹਨੇ ਦਾਲ ਪਾਣੀ ਬਥੇਰਾ ਦੇਣਾ ਸਾਲ ਦਾ।
ਮੰਮੀ ਇੱਕ ਗੱਲ ਕਹਿੰਦੇ ਹੁੰਦੇ ਕਹਿੰਦੇ ਹੁੰਦੇ ਵੀ ਜਿਹੜੀ ਮਾਂ, ਮਤਲਬ ਸੱਸ ਸੀ ਮੰਮੀ ਹੁਣਾਂ ਦੀ ਮਾਂ ਹੀ ਕਹਿੰਦੇ ਹੁੰਦੇ ਸਾਰੇ। ਮੰਮੀ ਕਹਿੰਦੇ ਵੀ ਉਹਨੇ ਇੱਕ ਗੱਲ ਕਹੀ ਸੀ ਵੀ ਘਰੇ ਕੋਈ ਆ ਗਿਆ ਤਾਂ ਚੀਜ਼ ਹੋਈ ਤੇ ਮੋੜਨਾ ਨਹੀਂ, ਹਨਾ?
ਹਾਂ ਹਾਂ ਹਾਂ
ਜੇ ਸਾਥੋਂ ਮੰਗਿਆ ਅਸੀਂ ਨਹੀਂ ਮੋੜਨਾ, ਜੇ ਨਹੀਂ ਹੈਗਾ ਗੱਲ ਵੱਖਰੀ ਆ, ਹੈਗਾ ਆ ਤੇ ਕਿਸੇ ਨੂੰ ਖਾਲੀ ਨਹੀਂ ਜਾਣ ਦੇਣਾ, ਦੇ ਕੇ ਤੋਰਨਾ ਆ।
ਹਾਂ। ਤੇ ਮਾਮੀ ਨੇ ਜੇ ਮੈਂ ਦਾਲ ਝਾੜਨੀ ਤੇ ਦਾਲ ਵੀ ਉਹਨੇ ਮੈਨੂੰ ਦੇਣੀ ਅੱਧੀ।
ਹਾਂ, ਮਸਰ ਤਾਂ ਸਾਡੇ ਹੁੰਦਿਆਂ ਵੀ ਹੈਗੇ, ਮਸਰ ਬੀਜੇ ਸੀ ਇੱਕ ਵਾਰ ਛੋਲੀਏ।
ਤੇ ਹਾਂ, ਮੈਂ ਕਦੀ ਲਿਆਂਦੀ ਨਹੀਂ ਸੀ ਦਾਲ, ਹੱਟੋਂ ਨਹੀਂ ਆਪਾਂ ਕਦੀ ਲਿਆ ਕੇ ਬਣਾਈ।
ਹੂੰ।
ਹੋਰ ਲਈ ਆਉਣ ਲੋਕੀ ਜਾਂਦਾ, ਆਪਾਂ ਨਹੀਂ ਕਦੀ ਲਿਆਂਦੀ। ਉਹਨੇ ਮੈਨੂੰ ਮਾਮੀ ਨੇ ਮੈਨੂੰ ਬਥੇਰਾ ਦਿੰਦੀ।
ਇਹ ਸੀ ਜੀ ਸਾਡੀ ਇੱਕ ਛੋਟੀ ਜਿਹੀ ਮੁਲਾਕਾਤ ਬੀਰੀ ਦੇ ਨਾਲ, ਕੁਝ ਗੱਲਾਂ ਬਾਤਾਂ ਬੀਤੇ ਹੋਏ ਸਮੇਂ ਦੀਆਂ, ਸਾਡੀ ਮੰਮੀ ਦੇ ਟਾਈਮ ਦੀਆਂ, ਜਦੋਂ ਸਾਡੇ ਮੰਮੀ ਹੁੰਦੇ ਸੀ ਉਦੋਂ ਦੀਆਂ ਗੱਲਾਂ ਬਾਤਾਂ ਬੀਰੀ ਸਾਡੇ ਨਾਲ ਸਾਂਝੀਆਂ ਕਰਦੀ ਆ। ਤੇ ਕਿੱਦਾਂ ਉਹ ਉਹਨੂੰ ਆਵਾਜ਼ ਸੱਦਦੇ ਹੁੰਦੇ ਸੀ ਕਿ ਕੋਈ ਕੰਮ ਹੋਣਾ ਤਾਂ ਉਹਨੂੰ ਸੱਦਣਾ ਤੋਂ ਭੱਜੀ ਆਉਂਦੀ ਹੁੰਦੀ ਸੀ, ਆਪਣਾ ਪਰਿਵਾਰ ਆਪਣੀ ਫੈਮਿਲੀ ਸਮਝ ਕੇ, ਤੇ ਸਾਰੇ ਉਹਨੂੰ ਸਪੋਰਟ ਵੀ ਕਰਦੇ ਸੀ, ਪਿਆਰ ਵੀ ਕਰਦੇ, ਅੱਜ ਵੀ ਕਰਦੇ ਆ ਸਾਰੇ ਫੈਮਿਲੀ ਮੈਂਬਰ। ਜਦੋਂ ਬਾਹਰੋਂ ਆਉਂਦੇ ਆ ਮਿਲਦੇ ਵੀ ਆ, ਸੱਦਦੇ ਵੀ ਆ, ਤੇ ਬੀਰੀ ਵੀ ਬਹੁਤ ਕਰਦੀ ਆ ਸਾਰਿਆਂ ਦਾ। ਸੋ ਇਨਸਾਨ ਦਾ ਕਹਿੰਦੇ ਹੁੰਦੇ ਪਿਆਰ ਹੀ ਇੱਕ ਦੂਜੇ ਨੂੰ ਖਿੱਚ ਕੇ ਨੇੜੇ ਲੈ ਕੇ ਆਉਂਦਾ ਆ।
ਸੋ ਪਿਆਰ ਹੋਣਾ ਬਹੁਤ ਜ਼ਰੂਰੀ ਆ। ਇਹ ਨਹੀਂ ਹੁੰਦਾ ਕਿ ਜਿਹਨੂੰ ਆਪਾਂ ਕੰਮ ਲਈ ਸੱਦਦੇ ਆ ਉਹ ਭੈਣ ਭਰਾ ਕੰਮ ਵੇਲੇ ਹੀ ਚੇਤੇ ਆਉਂਦਾ। ਅਸੀਂ ਵੈਸੇ ਵੀ ਘਰ ਚੇਤੇ ਕਰਦੇ ਹੁੰਦੇ, ਗੱਲਾਂ ਬਾਤਾਂ ਕਰਦੇ ਹੁੰਦੇ ਬੀਰੀ ਦੀਆਂ, ਤੇ ਉੱਥੇ ਬੈਠੇ ਵੀ ਚੇਤੇ ਕਰੀਦਾ। ਉਹ ਵੀ ਸਾਡੀ ਰਾਜੀ ਖੁਸ਼ੀ ਪੁੱਛਦੀ ਆ ਸਾਡੇ ਪਰਿਵਾਰ ਨੂੰ ਆ ਕੇ ਵੀ ਉਹ ਕਿੱਦਾਂ ਆ, ਠੀਕ ਠਾਕ ਆ, ਸਾਰੇ ਵਧੀਆ ਆ। ਹੁਣ ਆਪਾਂ ਬੀਰੀ ਦਾ ਨੰਬਰ ਹੈ ਨਹੀਂ ਸੀ, ਨੰਬਰ ਲੈ ਜਾਣਾ, ਫਿਰ ਬੀਰੀ ਨੂੰ ਫੋਨ ਵੀ ਕਰਿਆ ਕਰਾਂਗੇ ਤੇ ਗੱਲਬਾਤ ਵੀ ਕਰਿਆ ਕਰਾਂਗੇ। ਸੋ ਇਹ ਸੀ ਸਾਡੀ ਇੱਕ ਛੋਟੀ ਜਿਹੀ ਵੀਡੀਓ ਬੀਰੀ ਨਾਲ ਮੁਲਾਕਾਤ ਦੀ। ਸੋ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੋ ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।